ਦੋਸਤੋ, ਹਾਜ਼ਰ ਹਾਂ ਫਿਰ ਤੁਹਾਡੇ ਲਈ ਇੱਕ ਹੋਰ ਕਹਾਣੀ ਲੈ ਕੇ। ਮੇਰਾ ਨਾਮ ਸੋਨਾਲੀ ਹੈ ਤੇ ਅੱਜ ਮੇਰਾ ਵਿਆਹ ਹੈ। ਮੈਂ ਦੁਲਹਨ ਦਾ ਜੋੜਾ ਪਾ ਕੇ ਬੈਠੀ ਹੋਈ ਸੀ। ਮੇਰੀ ਛੋਟੀ ਭੈਣ, ਜਿਸ ਦਾ ਨਾਂ ਸੀਮਾ ਹੈ, ਉਹ ਵੀ ਅੱਜ ਬਹੁਤ ਸੋਹਣੀ ਲੱਗ ਰਹੀ ਸੀ। ਉਂਝ ਵੀ ਉਹ ਮੇਰੇ ਤੋਂ ਕੁਝ ਜ਼ਿਆਦਾ ਹੀ ਸੋਹਣੀ ਸੀ। ਮੇਰੇ ਬਾਅਦ ਉਸੇ ਦੇ ਵਿਆਹ ਦੀ ਵਾਰੀ ਸੀ, ਇਸ ਲਈ ਸਾਰਿਆਂ ਦੀ ਨਜ਼ਰ ਹੁਣ ਉਸੇ ਤੇ ਸੀ। ਮੇਰੇ ਵਿਆਹ ਤੇ ਹੀ ਪਾਪਾ ਦੇ ਇੱਕ ਦੋਸਤ ਨੇ ਆਪਣੇ ਬੇਟੇ ਲਈ ਸੀਮਾ ਦਾ ਹੱਥ ਮੰਗ ਲਿਆ। ਪਾਪਾ ਦੇ ਦੋਸਤ ਦਾ ਸਾਡੇ ਘਰ ਆਉਣਾ ਜਾਣਾ ਲੱਗਿਆ ਰਹਿੰਦਾ ਸੀ ਤੇ ਉਹਨਾਂ ਦੇ ਬੇਟੇ ਵਨੀਤ ਨੂੰ ਸੀਮਾ ਪਹਿਲਾਂ ਹੀ ਪਸੰਦ ਸੀ, ਇਸ ਲਈ ਉਸਨੇ ਇਸ ਵਿਆਹ ਲਈ ਹਾਂ ਕਰ ਦਿੱਤੀ। ਮਾਂ ਕਹਿਣ ਲੱਗੀ ਕਿ ਸੀਮਾ ਬਹੁਤ ਕਿਸਮਤ ਵਾਲੀ ਹੈ ਕਿ ਉਸਨੂੰ ਇੱਕ ਚੰਗੇ ਘਰੋਂ ਰਿਸ਼ਤਾ ਆਇਆ ਹੈ। ਸੀਮਾ ਮੇਰੀ ਸਗੀ ਭੈਣ ਨਹੀਂ ਸੀ। ਉਸਦੇ ਪਾਪਾ ਦੀ ਮੌਤ ਤੋਂ ਬਾਅਦ ਉਸਨੂੰ ਤੇ ਉਸਦੀ ਮਾਂ ਨੂੰ ਪਾਪਾ ਸਾਡੇ ਘਰ ਲੈ ਆਏ ਸੀ ਤੇ ਉਦੋਂ ਤੋਂ ਹੀ ਉਹ ਸਾਡੇ ਨਾਲ ਰਹਿ ਰਹੀ ਸੀ। ਸੀਮਾ ਦੇ ਪਾਪਾ ਇੱਕ ਦਫ਼ਤਰ 'ਚ ਕਲਰਕ ਦੀ ਨੌਕਰੀ ਕਰਦੇ ਸਨ। ਉਹਨਾਂ ਦੀ ਤਨਖਾਹ ਬਹੁਤ ਘੱਟ ਸੀ, ਜਿਸ 'ਚ ਉਹਨਾਂ ਦਾ ਗੁਜ਼ਾਰਾ ਜਿਵੇਂ ਤਿਵੇਂ ਚੱਲ ਰਿਹਾ ਸੀ। ਪਰ ਕੁਝ ਦਿਨਾਂ ਬਾਅਦ ਉਹਨਾਂ ਦੀ ਹਾਰਟ ਅਟੈਕ ਕਾਰਨ ਮੌਤ ਹੋ ਗਈ। ਸੀਮਾ ਦੀ ਮਾਂ ਬਹੁਤ ਮਿਹਨਤੀ ਸੀ। ਉਹ ਕੱਪੜੇ ਸਿਉਂ ਕੇ ਆਪਣੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚਲਾ ਪਾ ਰਹੀ ਸੀ। ਜਦੋਂ ਮੇਰੇ ਮੰਮੀ ਪਾਪਾ ਨੇ ਉਹਨਾਂ ਦੀ ਇਹ ਹਾਲਤ ਦੇਖੀ ਤਾਂ ਉਹ ਉਹਨਾਂ ਦੋਵਾਂ ਨੂੰ ਆਪਣੇ ਘਰ ਲੈ ਆਏ। ਸੀਮਾ ਦੀ ਮਾਂ ਨੂੰ ਵੀ ਇਹ ਰਿਸ਼ਤਾ ਪਸੰਦ ਸੀ, ਕਿਉਂਕਿ ਉਹਨਾਂ ਨੇ ਵਨੀਤ ਨੂੰ ਪਹਿਲਾਂ ਹੀ ਦੇਖ ਰੱਖਿਆ ਸੀ, ਇਸ ਲਈ ਉਹ ਬਹੁਤ ਖੁਸ਼ ਸੀ। ਆਪਣੀ ਧੀ ਲਈ ਅੱਜ ਉਹ ਬਹੁਤ ਹਲਕਾ ਮਹਿਸੂਸ ਕਰ ਰਹੀ ਸੀ। ਉਹਨਾਂ ਨੂੰ ਸੀਮਾ ਦੇ ਵਿਆਹ ਦੀ ਬਹੁਤ ਚਿੰਤਾ ਹੋ ਰਹੀ ਸੀ ਤੇ ਹੁਣ ਉਹਨਾਂ ਨੇ ਇੱਕ ਸੁੱਖ ਦਾ ਸਾਹ ਲਿਆ। ਵਨੀਤ ਇੰਜੀਨੀਅਰਿੰਗ ਕਰ ਰਿਹਾ ਸੀ ਤੇ ਇਹ ਉਸ ਦਾ ਆਖਰੀ ਸਾਲ ਸੀ। ਉਸ ਦੀ ਮਾਂ ਸੋਚ ਰਹੀ ਸੀ ਕਿ ਪੜ੍ਹਾਈ ਪੂਰੀ ਹੁੰਦੇ ਹੀ ਉਹਨਾਂ ਦੋਵਾਂ ਦਾ ਵਿਆਹ ਕਰਵਾ ਦੇਵਾਂਗੇ। ਦਿਨ ਇਸ ਤਰ੍ਹਾਂ ਹੀ ਬੀਤਦੇ ਗਏ। ਇੱਕ ਦਿਨ ਵਨੀਤ ਦੀ ਮਾਂ ਘਰ ਆਈ ਤੇ ਕਹਿਣ ਲੱਗੀ, ਪ੍ਰੀਖਿਆ ਤਾਂ ਹੋ ਗਈ ਹੈ, ਹੁਣ ਮੈਂ ਸੋਚ ਰਹੀ ਸੀ ਕਿ ਵਨੀਤ ਦੀ ਨੌਕਰੀ ਲੱਗ ਜਾਵੇ, ਫਿਰ ਵਿਆਹ ਦੀ ਤਾਰੀਖ ਤੈਅ ਕਰਾਂਗੇ ਤਾਂ ਕਿ ਉਹ ਵੀ ਆਪਣੀ ਗ੍ਰਸਤੀ ਸੰਭਾਲਣ ਦੇ ਲਾਇਕ ਹੋ ਜਾਵੇ। ਸੀਮਾ ਹੁਣ ਵਨੀਤ ਨਾਲ ਪਿਆਰ ਕਰਨ ਲੱਗੀ ਸੀ ਤੇ ਉਸਦੀ ਮਾਂ ਹੁਣ ਦਹੇਜ ਦੇ ਪੈਸੇ ਜਮ੍ਹਾਂ ਕਰਨ ਲੱਗੀ ਸੀ। ਇਸੇ ਦੌਰਾਨ ਵਨੀਤ ਨੂੰ ਵਲੈਤ ਜਾਣ ਦਾ ਮੌਕਾ ਮਿਲਿਆ। ਉਹ ਇਸ ਮੌਕੇ ਨੂੰ ਗਵਾਉਣਾ ਨਹੀਂ ਚਾਹੁੰਦਾ ਸੀ। ਸੀਮਾ ਤਾਂ ਵਲੈਤ ਜਾਣ ਦੇ ਨਾਂ ਤੋਂ ਹੀ ਡਰਦੀ ਸੀ, ਕਿਉਂਕਿ ਉਸਨੇ ਕਾਫੀ ਗੱਲਾਂ ਸੁਣ ਰੱਖੀਆਂ ਸਨ। ਉਹ ਸੋਚਦੀ ਸੀ ਕਿ ਜੇਕਰ ਉਸਦਾ ਹੋਣ ਵਾਲਾ ਪਤੀ ਦੂਜੇ ਦੇਸ਼ ਗਿਆ ਤਾਂ ਉੱਥੋਂ ਦਾ ਹੀ ਹੋ ਜਾਵੇਗਾ ਤੇ ਉੱਥੇ ਦੀ ਹੀ ਕਿਸੇ ਕੁੜੀ ਨਾਲ ਵਿਆਹ ਕਰ ਲਵੇਗਾ ਤੇ ਉਹ ਰਾਹ ਦੇਖਦੀ ਰਹਿ ਜਾਵੇਗੀ। ਵਨੀਤ ਦੀ ਮਾਂ ਸਾਡੇ ਘਰ ਆ ਕੇ ਕਹਿਣ ਲੱਗੀ ਕਿ ਵਨੀਤ ਨੂੰ ਇੱਕ ਵਾਰ ਦੂਜੇ ਦੇਸ਼ ਜਾਣ ਦਿਓ, ਇਹ ਉਸ ਦੀ ਜ਼ਿੰਦਗੀ ਦਾ ਸਵਾਲ ਹੈ। ਇੱਕ ਹੀ ਸਾਲ ਦੀ ਤਾਂ ਗੱਲ ਹੈ, ਬਸ ਇੱਕ ਸਾਲ ਬਾਅਦ ਉਹ ਵਾਪਸ ਆ ਜਾਵੇਗਾ ਤੇ ਅਸੀਂ ਇਹਨਾਂ ਦੋਵਾਂ ਦਾ ਵਿਆਹ ਕਰਵਾ ਦੇਵਾਂਗੇ ਤੇ ਉਦੋਂ ਤੱਕ ਸਾਨੂੰ ਵੀ ਵਿਆਹ ਦੀਆਂ ਤਿਆਰੀਆਂ ਕਰਨ ਦਾ ਸਮਾਂ ਮਿਲ ਜਾਏਗਾ। ਅਸੀਂ ਪਰਾਏ ਤਾਂ ਨਹੀਂ, ਤੁਹਾਡੇ ਪਰਿਵਾਰ ਦਾ ਹੀ ਹਿੱਸਾ ਹਾਂ, ਤਾਂ ਵਿਸ਼ਵਾਸ ਰੱਖਣ 'ਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਤੇ ਇੱਕ ਸਾਲ ਤਾਂ ਦੇਖਦੇ ਹੀ ਨਿਕਲ ਜਾਵੇਗਾ। ਸੀਮਾ ਦੀ ਮਾਂ ਨੇ ਵਨੀਤ ਦੀ ਮਾਂ 'ਤੇ ਵਿਸ਼ਵਾਸ ਕੀਤਾ ਤੇ ਵਨੀਤ ਦੂਜੇ ਹੀ ਦਿਨ ਦੁਬਈ ਚਲਾ ਗਿਆ। ਇੱਧਰ ਸੀਮਾ ਵਨੀਤ ਦੀ ਰਾਹ ਦੇਖ ਰਹੀ ਸੀ। ਉਸ ਨੂੰ ਦੁਬਈ ਗਏ ਇੱਕ ਮਹੀਨਾ ਹੀ ਹੋਇਆ ਸੀ ਤੇ ਵਨੀਤ ਨੇ ਆਪਣੇ ਛੋਟੇ ਭਰਾ ਨੂੰ ਵੀ ਉੱਥੇ ਬੁਲਾ ਲਿਆ। ਦੋਨਾਂ ਨੇ ਖੂਬ ਪੈਸਾ ਕਮਾਇਆ ਤੇ ਸਾਰਾ ਪੈਸਾ ਘਰ ਭੇਜ ਦਿੰਦੇ ਸੀ, ਜਿਸ ਨਾਲ ਉਹਨਾਂ ਦੇ ਹਾਲਾਤ ਬਹੁਤ ਬਦਲਣ ਲੱਗੇ ਸਨ। ਕਹਿੰਦੇ ਨੇ ਇਨਸਾਨ ਦੀ ਪਹਿਚਾਣ ਉਸ ਦੀ ਆਰਥਿਕ ਸਥਿਤੀ ਨਾਲ ਹੁੰਦੀ ਹੈ। ਹੁਣ ਜਦੋਂ ਵੀ ਵਨੀਤ ਦੀ ਮਾਂ ਘਰ ਆਉਂਦੀ ਤਾਂ ਵੱਡੀਆਂ-ਵੱਡੀਆਂ ਗੱਲਾਂ ਕਰਦੀ, ਜਿਵੇਂ ਕਿ ਫਲਾਣੇ ਦੀ ਲੜਕੀ ਦਾ ਵਿਆਹ ਸੀ, ਉਹਨਾਂ ਨੇ ਆਪਣੀ ਬੇਟੀ ਨੂੰ ਗੱਡੀ ਦਿੱਤੀ, ਬੰਗਲਾ ਦਿੱਤਾ, ਤਾਂ ਕਦੇ ਕਹਿੰਦੀ ਫਲਾਣੇ ਦੀ ਲੜਕੀ ਡਾਕਟਰ ਸੀ ਤੇ ਲੜਕੇ ਦੇ ਘਰ ਵਾਲਿਆਂ ਨੂੰ ਬਹੁਤ ਸਾਰਾ ਸੋਨਾ ਦਿੱਤਾ, ਲੜਕੇ ਦੀ ਮਾਂ ਨੂੰ ਸੋਨੇ ਦਾ ਹਾਰ ਦਿੱਤਾ, ਉਸ ਦੀਆਂ ਭੈਣਾਂ ਨੂੰ ਸੋਨੇ ਦੇ ਕੰਗਣ ਦਿੱਤੇ ਤੇ ਮਿਲਣੀ ਤੇ ਰਿਸ਼ਤੇਦਾਰਾਂ ਨੂੰ ਮਹਿੰਗੇ-ਮਹਿੰਗੇ ਕੱਪੜੇ। ਉਹਨਾਂ ਦੀਆਂ ਗੱਲਾਂ ਸੁਣ ਕੇ ਸੀਮਾ ਦੀ ਮਾਂ ਨੂੰ ਬਹੁਤ ਚਿੰਤਾ ਹੁੰਦੀ। ਉਹ ਘਬਰਾ ਜਾਂਦੀ ਤੇ ਥੋੜ੍ਹਾ ਸੰਕੋਚ ਵੀ ਕਰਦੀ ਉਸ ਨਾਲ ਗੱਲ ਕਰਨ ਲਈ, ਕਿਉਂਕਿ ਪੈਸੇ ਆਉਂਦੇ ਹੀ ਲੋਕਾਂ ਦੇ ਵਿਵਹਾਰ 'ਚ ਇੱਕਦਮ ਬਦਲਾਅ ਆ ਜਾਂਦਾ ਹੈ ਤੇ ਇਹ ਉਹਨਾਂ ਨੂੰ ਵਨੀਤ ਦੀ ਮਾਂ ਨੂੰ ਦੇਖ ਕੇ ਲੱਗਣ ਲੱਗਿਆ ਸੀ। ਇਸ ਲਈ ਉਹ ਵਿਚਾਰੀ ਚੁੱਪਚਾਪ ਉਹਨਾਂ ਦੀਆਂ ਗੱਲਾਂ ਸੁਣਦੀ ਰਹਿੰਦੀ ਤੇ ਕੋਈ ਵੀ ਜਵਾਬ ਨਾ ਦਿੰਦੀ। ਵਨੀਤ ਦੀ ਮਾਂ ਦਾ ਇਸ ਤਰੀਕੇ ਨਾਲ ਬੋਲਣਾ, ਇਸ ਦੇ ਪਿੱਛੇ ਦੀ ਵਜ੍ਹਾ ਉਹਨਾਂ ਨੂੰ ਪਤਾ ਲੱਗ ਗਈ ਸੀ। ਉਹਨਾਂ ਨੇ ਆਪਣੇ ਬੇਟੇ ਲਈ ਇੱਕ ਅਮੀਰ ਘਰ ਦੀ ਲੜਕੀ ਦਾ ਰਿਸ਼ਤਾ ਦੇਖ ਰੱਖਿਆ ਹੋਵੇਗਾ ਤੇ ਹੁਣ ਉਹਨਾਂ ਨੇ ਕੋਈ ਨਾ ਕੋਈ ਬਹਾਨਾ ਬਣਾ ਕੇ ਇਹ ਵਿਆਹ ਤੋੜਨਾ ਸੀ। ਹੁਣ ਜਦੋਂ ਵੀ ਉਹ ਘਰ ਆਉਂਦੇ, ਉਦੋਂ ਹੀ ਇਸ ਤਰ੍ਹਾਂ ਕੁਝ ਨਾ ਕੁਝ ਉਲਟਾ ਸਿੱਧਾ ਬੋਲਦੀ, ਤਾਂ ਜੋ ਸੀਮਾ ਦੀ ਮਾਂ ਇਹ ਸਭ ਸਹਿਣ ਨਾ ਕਰ ਸਕੇ ਤੇ ਉਹ ਕੁਝ ਬੋਲੇ ਤੇ ਵਨੀਤ ਦੀ ਮਾਂ ਨੂੰ ਬਹਾਨਾ ਮਿਲ ਜਾਵੇ ਇਹ ਵਿਆਹ ਤੋੜਨ ਲਈ। ਜਦੋਂ ਵੀ ਵਨੀਤ ਦੀ ਮਾਂ ਘਰ ਆਉਂਦੀ ਤਾਂ ਸੀਮਾ ਦੀ ਮਾਂ ਉਹਨਾਂ ਦੀ ਬਹੁਤ ਖਾਤਰਦਾਰੀ ਕਰਦੀ, ਉਹਨਾਂ ਲਈ ਬਾਹਰ ਤੋਂ ਹੀ ਖਾਣਾ ਮੰਗਵਾਉਂਦੀ ਤੇ ਨਾਲ ਹੀ ਆਈਸਕ੍ਰੀਮ, ਕਿਉਂਕਿ ਵਨੀਤ ਦੀ ਮਾਂ ਨੂੰ ਆਈਸਕ੍ਰੀਮ ਬਹੁਤ ਪਸੰਦ ਸੀ। ਪਰ ਕਹਿੰਦੇ ਨੇ ਕਿ ਜੋ ਕਿਸਮਤ 'ਚ ਹੁੰਦਾ ਹੈ ਉਸ ਨੂੰ ਕੋਈ ਟਾਲ ਨਹੀਂ ਸਕਦਾ। ਇਸ ਤਰ੍ਹਾਂ ਹੀ ਦਿਨ ਬੀਤ ਰਹੇ ਸਨ ਤੇ ਇੱਕ ਸਾਲ ਬੀਤ ਗਿਆ ਤੇ ਵਨੀਤ ਆਪਣੇ ਘਰ ਆ ਗਿਆ। ਉਸ ਦੀ ਮਾਂ ਨੇ ਉਸ ਦਾ ਮਨ ਬਦਲਣ ਲਈ ਹੁਣ ਸੀਮਾ ਦੀ ਮਾਂ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਦੱਸਣੀਆਂ ਸ਼ੁਰੂ ਕੀਤੀਆਂ।
ਉਹ ਵਨੀਤ ਨੂੰ ਕਹਿ ਰਹੀ ਸੀ ਕਿ ਪੁੱਤ, ਜਦੋਂ ਤੋਂ ਤੂੰ ਪਰਦੇਸ ਗਿਆ ਹੈ, ਉਦੋਂ ਤੋਂ ਸੀਮਾ ਦੇ ਘਰ ਵਾਲੇ ਤਰ੍ਹਾਂ ਤਰ੍ਹਾਂ ਦੀਆਂ ਸ਼ਰਤਾਂ ਰੱਖਣ ਲੱਗ ਗਏ ਹਨ। ਉਹਨਾਂ ਦੀ ਬੋਲਚਾਲ ਤੋਂ ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਉਹਨਾਂ ਨੇ ਆਪਣੀ ਧੀ ਦਾ ਵਿਆਹ ਕਿਸੇ ਵੱਡੇ ਘਰ 'ਚ ਕਰਨਾ ਹੋਵੇ। ਬਸ ਮੈਨੂੰ ਪਤਾ ਹੈ ਕਿ ਮੈਂ ਇੱਥੇ ਇਹ ਸਭ ਕਿਵੇਂ ਸੰਭਾਲਿਆ। ਤਦ ਵਨੀਤ ਕਹਿਣ ਲੱਗਿਆ ਕਿ ਤੁਸੀਂ ਚਿੰਤਾ ਨਾ ਕਰੋ, ਮੈਂ ਕੱਲ੍ਹ ਹੀ ਜਾ ਕੇ ਉਹਨਾਂ ਨਾਲ ਗੱਲ ਕਰਕੇ ਦੇਖਦਾ ਹਾਂ ਉਹਨਾਂ ਦਾ ਕੀ ਕਹਿਣਾ ਹੈ। ਪਰ ਵਨੀਤ ਦੀ ਮਾਂ ਨੇ ਵਨੀਤ ਨੂੰ ਸਾਡੇ ਨਾਲ ਮਿਲਣ ਹੀ ਨਹੀਂ ਦਿੱਤਾ ਤੇ ਕਹਿਣ ਲੱਗੀ, ਨਹੀਂ, ਤੈਨੂੰ ਵੱਡਿਆਂ ਦੇ ਵਿੱਚ ਪੈਣ ਦੀ ਲੋੜ ਨਹੀਂ ਹੈ। ਜੇਕਰ ਤੂੰ ਕੁਝ ਬੋਲਿਆ ਤਾਂ ਪਤਾ ਨਹੀਂ ਗੱਲ ਕਿੱਥੋਂ ਤੱਕ ਪਹੁੰਚ ਜਾਵੇ। ਜੇਕਰ ਉਹਨਾਂ ਦੀਆਂ ਕੁਝ ਸ਼ਰਤਾਂ ਹਨ ਤਾਂ ਅਸੀਂ ਵੀ ਕੁਝ ਸ਼ਰਤਾਂ ਰੱਖਾਂਗੇ ਤਾਂ ਕਿ ਉਹ ਰਸਤੇ 'ਤੇ ਆ ਜਾਣ, ਤੇ ਜੇਕਰ ਉਹਨਾਂ ਨੇ ਆਪਣੀ ਧੀ ਦਾ ਵਿਆਹ ਕਿਤੇ ਹੋਰ ਕਰਨਾ ਹੈ ਤਾਂ ਉਹਨਾਂ ਨੂੰ ਪਹਿਲਾਂ ਇਸ ਰਿਸ਼ਤੇ ਲਈ ਹਾਂ ਨਹੀਂ ਕਰਨੀ ਚਾਹੀਦੀ ਸੀ। ਹੁਣ ਤਾਂ ਸਗਾਈ ਤੋਂ ਬਾਅਦ ਇੱਕ ਸਾਲ ਬੀਤ ਗਿਆ ਹੈ, ਹੁਣ ਇਹ ਵਿਆਹ ਤੋੜਨਾ ਕੋਈ ਮਜ਼ਾਕ ਹੈ? ਇਹ ਸਾਰੀਆਂ ਗੱਲਾਂ ਸੁਣ ਕੇ ਵਨੀਤ ਨੂੰ ਬਹੁਤ ਬੁਰਾ ਲੱਗ ਰਿਹਾ ਸੀ, ਕਿਉਂਕਿ ਉਹ ਵਾਪਸ ਸਿਰਫ ਆਪਣਾ ਵਾਅਦਾ ਪੂਰਾ ਕਰਨ ਲਈ ਆਇਆ ਸੀ। ਉਹ ਆਪ ਸੀਮਾ ਨੂੰ ਭੁੱਲਿਆ ਨਹੀਂ ਸੀ। ਇੱਧਰ ਸੀਮਾ ਦੀ ਮਾਂ ਨੂੰ ਮਕਾਨ ਮਾਲਕ ਨੇ ਘਰ ਖਾਲੀ ਕਰਨ ਲਈ ਕਹਿ ਦਿੱਤਾ ਸੀ। ਉਹ ਵਿਚਾਰੇ ਤਾਂ ਇੱਥੇ ਰਹਿ ਕੇ ਕੱਪੜੇ ਸਿਉਂ ਕੇ ਆਪਣਾ ਗੁਜ਼ਾਰਾ ਕਰ ਰਹੇ ਸਨ ਤੇ ਉੱਧਰ ਵਨੀਤ ਦੀ ਮਾਂ ਨੇ ਪੂਰਾ ਮਨ ਬਣਾ ਲਿਆ ਸੀ ਕਿ ਉਹ ਇਹ ਵਿਆਹ ਨਹੀਂ ਹੋਣ ਦੇਵੇਗੀ। ਉਹ ਕਹਿੰਦੀ ਸੀ ਕਿ ਮੈਂ ਆਪਣੇ ਬੇਟੇ ਦਾ ਵਿਆਹ ਕਿਸੇ ਅਮੀਰ ਘਰ 'ਚ ਕਰਾਂਗੀ ਤਾਂ ਜੋ ਢੇਰ ਸਾਰਾ ਦਹੇਜ ਮਿਲ ਸਕੇ। ਪਰ ਵਨੀਤ ਇਸ ਗੱਲ ਲਈ ਰਾਜ਼ੀ ਨਹੀਂ ਸੀ। ਉਹ ਮਨ ਹੀ ਮਨ ਕਹਿੰਦੀ ਕਿ ਮੈਂ ਵੀ ਦੇਖਦੀ ਹਾਂ ਕਿ ਵਿਆਹ ਕਿਵੇਂ ਹੁੰਦਾ ਹੈ। ਵਨੀਤ ਦੇ ਕਹਿਣ 'ਤੇ ਉਸਦੀ ਮਾਂ ਵਿਆਹ ਦੀ ਤਾਰੀਖ ਕਢਵਾਉਣ ਲਈ ਪੰਡਿਤ ਜੀ ਕੋਲ ਤਾਂ ਗਈ, ਪਰ ਆ ਕੇ ਸੀਮਾ ਦੀ ਮਾਂ ਕੋਲ ਕਹਿਣ ਲੱਗੀ ਕਿ ਸਾਡਾ ਹੁਣ ਵੱਡਾ ਬੰਗਲਾ ਹੈ, ਇਸ ਲਈ ਤੁਹਾਨੂੰ ਵੀ ਹੁਣ ਕੁਝ ਚੰਗਾ ਜਿਹਾ ਗਿਫਟ ਵਿਆਹ 'ਚ ਦੇਣਾ ਹੋਵੇਗਾ ਤੇ ਮੈਨੂੰ ਤੇ ਮੇਰੀ ਧੀ ਨੂੰ ਕੋਈ ਸੋਨੇ ਦਾ ਤੋਹਫ਼ਾ, ਨਹੀਂ ਤਾਂ ਸਾਡੇ ਰਿਸ਼ਤੇਦਾਰ ਕੀ ਕਹਿਣਗੇ ਕਿ ਕਿਸ ਤਰ੍ਹਾਂ ਦੇ ਲੋਕਾਂ ਨਾਲ ਰਿਸ਼ਤਾ ਜੋੜ ਲਿਆ ਹੈ, ਜੋ ਲੜਕੇ ਤੇ ਉਸਦੇ ਘਰ ਵਾਲਿਆਂ ਨੂੰ ਚੰਗੇ ਗਿਫਟ ਨਹੀਂ ਦੇ ਸਕਦੇ। ਵਿਚਾਰੀ ਸੀਮਾ ਕੁਝ ਵੀ ਨਾ ਬੋਲੀ ਤੇ ਚੁੱਪਚਾਪ ਬੈਠੀ ਰਹੀ। ਕਹਿੰਦੀ ਵੀ ਕੀ, ਉਹ ਵਿਚਾਰੀ ਨੇ ਤਾਂ ਇੱਕ ਇੱਕ ਰੁਪਇਆ ਜਮ੍ਹਾਂ ਕੀਤਾ ਸੀ ਆਪਣੀ ਧੀ ਦੇ ਵਿਆਹ ਲਈ। ਵਨੀਤ ਦੀ ਮਾਂ ਦੇ ਜਾਣ ਤੋਂ ਬਾਅਦ ਸੀਮਾ ਦਾ ਭਰਾ ਕਹਿਣ ਲੱਗਿਆ ਕਿ ਮਾਂ, ਤੁਸੀਂ ਚਿੰਤਾ ਨਾ ਕਰੋ, ਪਿੰਡ 'ਚ ਜੋ ਥੋੜ੍ਹੀ ਜਿਹੀ ਜ਼ਮੀਨ ਹੈ ਉਸ ਨੂੰ ਵੇਚ ਕੇ ਅਸੀਂ ਸੀਮਾ ਦੇ ਵਿਆਹ ਲਈ ਪੈਸੇ ਦਾ ਜੁਗਾੜ ਕਰ ਲਵਾਂਗੇ। ਬਾਅਦ 'ਚ ਅਸੀਂ ਦੋਵੇਂ ਤਾਂ ਕਿਵੇਂ ਹੀ ਕਿਤੇ ਵੀ ਰਹਿ ਲਵਾਂਗੇ। ਜ਼ਮੀਨ ਦੇ ਪੈਸਿਆਂ ਨਾਲ ਰੀਮਾ ਚਾਚੀ ਨੇ ਵਨੀਤ ਦੀ ਮਾਂ ਤੇ ਉਸਦੀ ਭੈਣ ਲਈ ਹਲਕੀਆਂ-ਹਲਕੀਆਂ ਚੂੜੀਆਂ ਬਣਾ ਲਈਆਂ। ਦੂਜੇ ਪਾਸੇ ਵਨੀਤ ਦੀ ਮਾਂ ਦਾ ਕੁਝ ਹੋਰ ਹੀ ਪਲਾਨ ਸੀ। ਵਨੀਤ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਉਸਦੀ ਮਾਂ ਕੀ ਕਰ ਰਹੀ ਹੈ, ਬਲਕਿ ਸਾਰਿਆਂ ਨੂੰ ਇਹੀ ਲੱਗ ਰਿਹਾ ਸੀ ਕਿ ਉਸਦੀ ਮਾਂ ਜੋ ਕੁਝ ਕਰ ਰਹੀ ਹੈ ਉਸ 'ਚ ਵਨੀਤ ਵੀ ਸ਼ਾਮਿਲ ਹੈ ਤੇ ਉਹੀ ਮਾਂ ਨੂੰ ਰੋਜ਼ ਨਵੀਂ-ਨਵੀਂ ਡਿਮਾਂਡ ਰੱਖਣ ਲਈ ਕਹਿੰਦਾ ਹੈ। ਹੁਣ ਸੀਮਾ ਨੂੰ ਵੀ ਵਨੀਤ 'ਤੇ ਗੁੱਸਾ ਆਉਣ ਲੱਗਿਆ ਸੀ। ਆਖਰ ਉਹ ਉਹਨਾਂ ਦੀ ਗਰੀਬੀ ਦਾ ਮਜ਼ਾਕ ਕਿਉਂ ਉਡਾ ਰਿਹਾ ਸੀ? ਵਨੀਤ ਦੀ ਮਾਂ ਨੇ ਕੁਝ ਤਾਂ ਸੋਚ ਰੱਖਿਆ ਸੀ ਜੋ ਉਹ ਵਿਆਹ ਵਾਲੇ ਦਿਨ ਕਰਨ ਵਾਲੀ ਸੀ। ਮਹਿੰਦੀ ਵਾਲੇ ਦਿਨ ਉਹ ਕੁਝ ਰਿਸ਼ਤੇਦਾਰਾਂ ਨੂੰ ਲੈ ਕੇ ਰੀਮਾ ਚਾਚੀ ਦੇ ਘਰ ਆਈ ਤੇ ਉਹਨਾਂ ਦੇ ਹੱਥ 'ਚ ਇੱਕ ਚਿੱਠੀ ਦਿੱਤੀ ਤੇ ਬੋਲੀ ਕਿ ਪਹਿਲਾਂ ਇਹ ਪੜ੍ਹੋ, ਫਿਰ ਮਹਿੰਦੀ ਦਾ ਪ੍ਰੋਗਰਾਮ ਸ਼ੁਰੂ ਕਰਿਓ। ਰੀਮਾ ਚਾਚੀ ਨੇ ਚਿੱਠੀ ਖੋਲ੍ਹ ਕੇ ਦੇਖੀ ਤਾਂ ਉਸ 'ਚ ਇੱਕ ਲਿਸਟ ਸੀ, ਜਿਸ 'ਚ ਗੱਡੀ, ਫਰਨੀਚਰ ਤੇ ਇੱਕ ਫਲੈਟ ਦੀ ਮੰਗ ਰੱਖੀ ਗਈ ਸੀ। ਰੀਮਾ ਚਾਚੀ ਕਹਿਣ ਲੱਗੀ, ਭੈਣ ਜੀ, ਇਹ ਸਭ ਕੀ ਹੈ? ਜੇਕਰ ਤੁਹਾਨੂੰ ਇੰਨਾ ਸਭ ਕੁਝ ਚਾਹੀਦਾ ਸੀ ਤਾਂ ਪਹਿਲੇ ਦਿਨ ਹੀ ਕਹਿ ਦੇਣਾ ਸੀ। ਅੱਜ ਮੇਰੀ ਧੀ ਦੀ ਮਹਿੰਦੀ ਲੱਗਣ ਵਾਲੀ ਹੈ ਤੇ ਤੁਸੀਂ ਇਹ ਸਭ, ਮੈਂ ਕਿੱਥੋਂ ਲਿਆਵਾਂਗੀ ਇੰਨਾ ਕੁਝ? ਹੁਣ ਤਾਂ ਵਿਆਹ ਦੇ ਕਾਰਡ ਵੀ ਵੰਡੇ ਜਾ ਚੁੱਕੇ ਹਨ। ਕਿਉਂ ਸਾਡੀ ਇੱਜ਼ਤ ਨਾਲ ਖਿਲਵਾੜ ਕਰਨ ਲੱਗੇ ਹੋ ਤੁਸੀਂ? ਮੈਂ ਇੰਨੇ ਘੱਟ ਸਮੇਂ 'ਚ ਇੰਨੇ ਸਾਰੇ ਪੈਸੇ ਕਿੱਥੋਂ ਲਿਆਵਾਂਗੀ? ਤਦ ਵਨੀਤ ਦੀ ਮਾਂ ਕਹਿਣ ਲੱਗੀ, ਸਾਨੂੰ ਪਤਾ ਲੱਗਿਆ ਹੈ ਕਿ ਤੁਹਾਡੇ ਪਿੰਡ ਵਿੱਚ ਵੀ ਜ਼ਮੀਨ ਹੈ, ਉਸ ਨੂੰ ਵੇਚ ਕੇ ਇਹ ਸਭ ਦੀ ਵਿਵਸਥਾ ਕਰ ਦਿਓ। ਤਾਂ ਰੀਮਾ ਚਾਚੀ ਕਹਿਣ ਲੱਗੀ ਕਿ ਭੈਣ ਜੀ, ਪਿੰਡ ਵਾਲੀ ਜ਼ਮੀਨ ਦਾ ਕੁਝ ਹਿੱਸਾ ਵੇਚ ਕੇ ਹੀ ਮੈਂ ਆਪਣੀ ਧੀ ਦਾ ਵਿਆਹ ਕਰ ਰਹੀ ਹਾਂ ਤੇ ਜੇਕਰ ਬਚੀ ਹੋਈ ਜ਼ਮੀਨ ਵੀ ਵੇਚ ਦਿੱਤੀ ਤਾਂ ਮੈਂ ਆਪਣੇ ਪੁੱਤ ਦਾ ਵਿਆਹ ਕਿਵੇਂ ਕਰਾਂਗੀ? ਮੇਰਾ ਬੁਢਾਪਾ ਕਿਵੇਂ ਕੱਟੇਗਾ? ਸਭ ਕੁਝ ਸੋਚਣਾ ਪੈਂਦਾ ਹੈ। ਤਦ ਵਨੀਤ ਦੀ ਮਾਂ ਕਹਿਣ ਲੱਗੀ, ਚੰਗਾ ਠੀਕ ਹੈ, ਇੱਕ ਕੰਮ ਕਰੋ, ਫਰਨੀਚਰ, ਗੱਡੀ ਸਭ ਰਹਿਣ ਦਿਓ, ਤੁਸੀਂ ਦੋ ਕੱਪੜਿਆਂ 'ਚ ਹੀ ਆਪਣੀ ਧੀ ਭੇਜ ਦਿਓ ਤਾਂ ਸਾਨੂੰ ਮਨਜ਼ੂਰ ਹੈ। ਬਸ ਇੱਕ ਕੰਮ ਕਰੋ, ਤੁਹਾਡੀ ਪਿੰਡ ਵਾਲੀ ਜ਼ਮੀਨ ਸਾਡੇ ਨਾਮ ਕਰ ਦਿਓ, ਅਸੀਂ ਵੀ ਲੋਕਾਂ ਨੂੰ ਦੱਸ ਸਕਾਂਗੇ ਤੇ ਸਾਡੀ ਇੱਜ਼ਤ ਵੀ ਬਚ ਜਾਵੇਗੀ। ਰੀਮਾ ਚਾਚੀ ਇਸ ਤੋਂ ਜ਼ਿਆਦਾ ਸੁਣਨ ਦੀ ਹਾਲਤ 'ਚ ਨਹੀਂ ਸੀ ਤੇ ਉਹ ਰੋਣ ਲੱਗ ਗਈ। ਮੈਂ ਚਾਚੀ ਨੂੰ ਚੁੱਪ ਕਰਵਾਇਆ ਤੇ ਫਿਰ ਅਸੀਂ ਦੋਵੇਂ ਸੀਮਾ ਕੋਲ ਗਏ। ਸੀਮਾ ਆਪਣੀਆਂ ਸਹੇਲੀਆਂ ਨਾਲ ਬੈਠੀ ਸੀ। ਮੈਂ ਉਹਨਾਂ ਸਾਰੀਆਂ ਨੂੰ ਬਾਹਰ ਜਾਣ ਲਈ ਕਿਹਾ।
ਤੇ ਸੀਮਾ ਨੂੰ ਕਿਹਾ ਕਿ ਸੀਮਾ, ਤੇਰੀ ਹੋਣ ਵਾਲੀ ਸੱਸ ਪਹਿਲਾਂ ਤਾਂ ਗੱਡੀ ਦੀ ਮੰਗ ਕਰ ਰਹੀ ਸੀ ਤੇ ਜਦੋਂ ਚਾਚੀ ਨੇ ਕਿਹਾ ਕਿ ਉਹਨਾਂ ਦੀ ਇੰਨੀ ਹੈਸੀਅਤ ਨਹੀਂ ਤਾਂ ਕਹਿਣ ਲੱਗੀ, ਆਪਣੇ ਪਿੰਡ ਵਾਲੀ ਜ਼ਮੀਨ ਹੀ ਸਾਡੇ ਨਾਮ ਕਰ ਦਿਓ ਤਾਂ ਜੋ ਸਾਡੀ ਲੋਕਾਂ 'ਚ ਇੱਜ਼ਤ ਬਣੀ ਰਹੇ। ਹੁਣ ਤੂੰ ਦੱਸ, ਤੇਰੀ ਕੀ ਰਾਏ ਹੈ? ਇੰਨਾ ਸੁਣਦੇ ਹੀ ਸੀਮਾ ਨੂੰ ਆਪਣੀ ਹੋਣ ਵਾਲੀ ਸੱਸ 'ਤੇ ਗੁੱਸਾ ਆ ਰਿਹਾ ਸੀ। ਉਸ ਨੂੰ ਉਮੀਦ ਵੀ ਨਹੀਂ ਸੀ ਕਿ ਅੱਗੇ ਜਾ ਕੇ ਉਹ ਇਸ ਤਰ੍ਹਾਂ ਰੰਗ ਦਿਖਾਵੇਗੀ ਤੇ ਕਹਿਣ ਲੱਗੀ ਕਿ ਮੈਂ ਜਾ ਕੇ ਉਹਨਾਂ ਨਾਲ ਗੱਲ ਕਰਦੀ ਹਾਂ। ਜੇਕਰ ਉਹਨਾਂ ਨੂੰ ਇੰਨਾ ਸਭ ਕੁਝ ਚਾਹੀਦਾ ਸੀ ਤਾਂ ਪਹਿਲਾਂ ਹੀ ਦੱਸ ਦੇਣਾ ਸੀ। ਘਰ 'ਚ ਇੰਨੇ ਰਿਸ਼ਤੇਦਾਰ ਆਏ ਹੋਏ ਹਨ, ਉਹਨਾਂ ਨੂੰ ਅਸੀਂ ਹੁਣ ਕੀ ਜਵਾਬ ਦੇਵਾਂਗੇ? ਸੀਮਾ ਗੁੱਸੇ ਨਾਲ ਅੱਗ ਬਬੂਲਾ ਹੋ ਰਹੀ ਸੀ। ਉਸ ਨੂੰ ਦੇਖ ਕੇ ਮੈਂ ਖੁਦ ਵੀ ਘਬਰਾ ਗਈ। ਜਿਵੇਂ ਤਿਵੇਂ ਮੈਂ ਉਸ ਨੂੰ ਸ਼ਾਂਤ ਕੀਤਾ ਤੇ ਦੂਜੇ ਕਮਰੇ ਜਾ ਕੇ ਇੱਥੋਂ ਜੋ ਕੁਝ ਹੋਇਆ ਉਹ ਵਨੀਤ ਨੂੰ ਫੋਨ ਕਰਕੇ ਦੱਸ ਦਿੱਤਾ। ਵਨੀਤ ਕਹਿਣ ਲੱਗਿਆ ਕਿ ਇਸ ਬਾਰੇ ਮਾਂ ਨੇ ਮੈਨੂੰ ਕੁਝ ਵੀ ਨਹੀਂ ਦੱਸਿਆ ਤੇ ਨਾ ਹੀ ਮੈਨੂੰ ਕੁਝ ਪਤਾ ਹੈ ਕਿ ਮਾਂ ਨੇ ਕਿਸੇ ਤਰ੍ਹਾਂ ਦੀ ਮੰਗ ਦੀ ਲਿਸਟ ਬਣਾਈ ਹੈ। ਤਾਂ ਮੈਂ ਆਪਣੇ ਪਤੀ ਨੂੰ ਕਿਹਾ ਕਿ ਸਾਨੂੰ ਇੱਕ ਵਾਰ ਵਨੀਤ ਨੂੰ ਮਿਲਣਾ ਚਾਹੀਦਾ ਹੈ। ਮੇਰੇ ਪਤੀ ਨੇ ਤੁਰੰਤ ਗੱਡੀ ਕੱਢੀ ਤੇ ਅਸੀਂ ਵਨੀਤ ਦੇ ਘਰ ਪਹੁੰਚੇ। ਅਸੀਂ ਵਨੀਤ ਨੂੰ ਉਹ ਚਿੱਠੀ ਦਿਖਾਈ ਤੇ ਕਿਹਾ ਕਿ ਤੁਹਾਡੀ ਮਾਂ ਦੀਆਂ ਇੰਨੀਆਂ ਮੰਗਾਂ ਹਨ ਤੇ ਜੇਕਰ ਅਸੀਂ ਇਹ ਮੰਗ ਪੂਰੀ ਨਹੀਂ ਕਰ ਸਕਦੇ ਤਾਂ ਸੀਮਾ ਦੀ ਪਿੰਡ ਵਾਲੀ ਜ਼ਮੀਨ ਤੁਹਾਡੇ ਨਾਮ ਕਰਨ ਨੂੰ ਕਹਿ ਰਹੀ ਹੈ। ਤਦ ਵਨੀਤ ਮੇਰੇ ਪਤੀ ਨੂੰ ਕਹਿਣ ਲੱਗਿਆ, ਭਾਈ ਸਾਹਿਬ, ਹੁਣ ਤੁਸੀਂ ਇੱਕ ਕਾਗਜ਼ ਲਓ ਤੇ ਜੋ ਮੈਂ ਕਹਿ ਰਿਹਾ ਹਾਂ ਉਹ ਸਭ ਲਿਖਦੇ ਜਾਓ। ਮੈਂ ਸੀਮਾ, ਮੰਮੀ ਜੀ, ਤੁਹਾਨੂੰ ਫਰਨੀਚਰ, ਗੱਡੀ ਕੀ ਫਲੈਟ ਵੀ ਦਿੱਤਾ ਜਾਵੇਗਾ, ਪਰ ਮੇਰੀ ਇੱਕ ਸ਼ਰਤ ਹੈ ਕਿ ਮੇਰੀ ਸਿਕਿਉਰਿਟੀ ਲਈ ਤੁਹਾਨੂੰ ਇੱਕ ਬੰਗਲਾ ਜਿਸ ਦੀ ਕੀਮਤ ਕਰੋੜਾਂ 'ਚ ਹੋਵੇ ਮੇਰੇ ਨਾਮ ਕਰਨਾ ਹੋਵੇਗਾ ਤੇ ਉਸ ਬੰਗਲੇ 'ਚ ਮੇਰੀ ਮਾਂ ਮੈਨੂੰ ਜੋ ਕੁਝ ਸਮਾਨ ਦੇਵੇਗੀ ਉਹ ਸਭ ਰੱਖਿਆ ਜਾਵੇਗਾ। ਇੰਨਾ ਹੀ ਨਹੀਂ, ਉਸ ਬੰਗਲੇ 'ਚ ਮੈਂ ਤੇ ਵਨੀਤ ਹੀ ਰਹਾਂਗੇ, ਤੁਸੀਂ ਨਹੀਂ ਰਹੋਗੇ ਸਾਡੇ ਨਾਲ। ਜੇਕਰ ਤੁਹਾਨੂੰ ਇਹ ਸ਼ਰਤ ਮਨਜ਼ੂਰ ਹੈ ਤਾਂ ਅਸੀਂ ਤੁਹਾਡੀ ਬਣਾਈ ਹੋਈ ਲਿਸਟ 'ਚ ਜੋ ਕੁਝ ਲਿਖਿਆ ਹੈ ਉਹ ਸਭ ਕੁਝ ਦੇਵਾਂਗੇ। ਦੀਦੀ, ਤੁਸੀਂ ਇਹ ਚਿੱਠੀ ਮੇਰੀ ਮਾਂ ਨੂੰ ਦੇ ਦੇਣਾ ਤੇ ਕਹਿਣਾ ਕਿ ਸੀਮਾ ਨੇ ਦਿੱਤੀ ਹੈ, ਬਾਕੀ ਸਭ ਮੈਂ ਸੰਭਾਲ ਲਵਾਂਗਾ। ਅਸੀਂ ਦੋਵੇਂ ਘਰ ਪਹੁੰਚੇ ਤੇ ਜਦੋਂ ਇਹ ਚਿੱਠੀ ਵਨੀਤ ਦੀ ਮਾਂ ਨੂੰ ਦਿੱਤੀ ਤਾਂ ਉਸ ਨੂੰ ਪੜ੍ਹ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਜਲਦੀ-ਜਲਦੀ ਆਪਣੇ ਪੁੱਤ ਕੋਲ ਪਹੁੰਚੀ ਤੇ ਕਹਿਣ ਲੱਗੀ, ਆਹ ਦੇਖ ਪੁੱਤ, ਉਹਨਾਂ ਨੇ ਕਿਸ ਤਰ੍ਹਾਂ ਦੀ ਮੰਗ ਰੱਖੀ ਹੈ। ਮੈਂ ਤੈਨੂੰ ਪਹਿਲਾਂ ਹੀ ਦੱਸਿਆ ਸੀ ਕਿ ਉਹ ਬੜੀਆਂ ਅਜੀਬ-ਅਜੀਬ ਮੰਗਾਂ ਰੱਖ ਰਹੇ ਹਨ, ਪਰ ਇਸ ਵਾਰ ਤਾਂ ਹੱਦ ਹੀ ਹੋ ਗਈ।
ਕੋਈ ਜ਼ਰੂਰਤ ਨਹੀਂ ਬੇਟਾ ਉਹਨਾਂ ਦੇ ਸਾਹਮਣੇ ਝੁਕਣ ਦੀ, ਬਸ ਹੁਣ ਬਹੁਤ ਹੋ ਗਿਆ। ਹੁਣ ਵਨੀਤ ਤੋਂ ਰਿਹਾ ਨਾ ਗਿਆ ਤੇ ਉਸਨੇ ਆਪਣੀ ਮਾਂ ਦਾ ਹੱਥ ਫੜਿਆ ਤੇ ਕਹਿਣ ਲੱਗਿਆ ਕਿ ਮਾਂ, ਤੁਸੀਂ ਵੀ ਤਾਂ ਇੱਕ ਲਿਸਟ ਫੜਾਈ ਸੀ ਉਹਨਾਂ ਲੋਕਾਂ ਨੂੰ। ਸੀਮਾ ਦੀ ਭੈਣ ਤੇ ਉਸਦਾ ਪਤੀ ਆਏ ਸਨ ਤੇ ਉਹਨਾਂ ਨੇ ਦੱਸਿਆ ਕਿ ਤੁਸੀਂ ਜੋ ਲਿਸਟ ਉਹਨਾਂ ਨੂੰ ਦਿੱਤੀ ਹੈ, ਬਸ ਉਸੇ ਦੀ ਤਿਆਰੀ 'ਚ ਲੱਗੇ ਹੋਏ ਹਨ। ਫਿਰ ਤੁਸੀਂ ਇੰਨੀ ਚਿੰਤਾ ਕਿਉਂ ਕਰ ਰਹੇ ਹੋ? ਇਹ ਸੁਣ ਕੇ ਉਸਦੀ ਮਾਂ ਕੁਝ ਨਾ ਬੋਲੀ। ਮਾਂ, ਜੇਕਰ ਉਹ ਗਰੀਬ ਹੋ ਕੇ ਸਾਡੀ ਇੱਜ਼ਤ ਰੱਖਣ ਲਈ ਇੰਨਾ ਸਭ ਕੁਝ ਕਰ ਸਕਦੇ ਹਨ ਤਾਂ ਸਾਡੇ ਕੋਲ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਤਾਂ ਅਸੀਂ ਬੰਗਲਾ ਸੀਮਾ ਦੇ ਨਾਂ ਕਰ ਹੀ ਸਕਦੇ ਹਾਂ ਨਾ। ਇਹ ਕੀ ਕਹੀ ਜਾਂਦਾ ਤੂੰ ਵਨੀਤ, ਕਿ ਤੇਰੀ ਸਾਨੂੰ ਸੜਕ 'ਤੇ ਲਿਆਉਣ ਦੀ ਇੱਛਾ ਹੈ? ਤਾਂ ਇੱਕ ਕੰਮ ਕਰਦੇ ਹਾਂ ਮਾਂ, ਨਾ ਅਸੀਂ ਉਹਨਾਂ ਤੋਂ ਕੁਝ ਲੈਂਦੇ ਹਾਂ ਤੇ ਨਾ ਉਹਨਾਂ ਨੂੰ ਕੁਝ ਦਿੰਦੇ ਹਾਂ, ਸਿੱਧੇ ਸਿੱਧੇ ਤਰੀਕੇ ਨਾਲ ਵਿਆਹ ਕਰ ਲੈਂਦੇ ਹਾਂ। ਮੈਨੂੰ ਤਾਂ ਵਨੀਤ ਸ਼ੁਰੂ ਤੋਂ ਹੀ ਇਹ ਰਿਸ਼ਤਾ ਪਸੰਦ ਨਹੀਂ ਸੀ। ਇੱਕ ਕੰਮ ਕਰਦੇ ਹਾਂ, ਇਹ ਰਿਸ਼ਤਾ ਹੀ ਤੋੜ ਦਿੰਦੇ ਹਾਂ। ਇੱਕ ਵਾਰ ਜਦੋਂ ਦਰਵਾਜ਼ੇ ਤੋਂ ਬਾਰਾਤ ਮੁੜੇਗੀ ਤਾਂ ਇਹਨਾਂ ਲੋਕਾਂ ਦੀ ਅਕਲ ਟਿਕਾਣੇ ਆ ਜਾਵੇਗੀ। ਦੇਖਦੇ ਹਾਂ ਫਿਰ ਕਿਵੇਂ ਕਰਦੇ ਨੇ ਆਪਣੀ ਧੀ ਦਾ ਵਿਆਹ ਕਿਤੇ ਹੋਰ। ਮਾਂ, ਪਰ ਮੈਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਣ ਦੇਵਾਂਗਾ। ਵਨੀਤ ਦੇ ਪਾਪਾ ਨੇ ਵੀ ਉਸਦਾ ਸਾਥ ਦਿੱਤਾ ਤੇ ਕਹਿਣ ਲੱਗੇ, ਹੁਣ ਬਸ ਵੀ ਕਰੋ ਸੁਨੀਤਾ, ਕਿਸੇ ਦੀ ਗਰੀਬੀ ਤੋਂ ਮਜਬੂਰ ਦਾ ਇੰਨਾ ਫਾਇਦਾ ਨਾ ਉਠਾਓ। ਮੈਨੂੰ ਹੁਣ ਹੋਰ ਤਮਾਸ਼ਾ ਨਹੀਂ ਚਾਹੀਦਾ ਇਸ ਘਰ 'ਚ। ਤੇ ਜਦੋਂ ਵਨੀਤ ਰਾਜੀ ਹੈ ਤਾਂ ਤੈਨੂੰ ਇੰਨੀ ਦਿੱਕਤ ਕਿਉਂ ਹੈ? ਪੈਸਾ ਤਾਂ ਅੱਜ ਹੈ ਕੱਲ੍ਹ ਨਹੀਂ, ਪਰ ਇੰਨੀ ਚੰਗੀ ਕੁੜੀ ਆਪਣੇ ਘਰ ਦੀ ਬਹੂ ਬਣ ਰਹੀ ਹੈ, ਇਸ ਤੋਂ ਚੰਗਾ ਹੋਰ ਕੀ ਹੋ ਸਕਦਾ ਹੈ? 2 ਦਿਨ ਬਾਅਦ ਵਨੀਤ ਤੇ ਸੀਮਾ ਦਾ ਵਿਆਹ ਹੋ ਗਿਆ। ਵਨੀਤ ਨੇ ਪਹਿਲਾਂ ਹੀ ਇੱਕ ਵਕੀਲ ਨੂੰ ਘਰ ਬੁਲਾ ਕੇ ਇੱਕ ਕਾਗਜ਼ 'ਤੇ ਲਿਖਵਾ ਲਿਆ ਸੀ ਕਿ ਜੇਕਰ ਵਨੀਤ ਤੇ ਸੀਮਾ ਦਾ ਤਲਾਕ ਹੁੰਦਾ ਹੈ ਤਾਂ ਸੀਮਾ ਨੂੰ 20 ਤੋਲੇ ਸੋਨਾ ਤੇ 1 ਕਰੋੜ ਰੁਪਏ ਦਿੱਤੇ ਜਾਣਗੇ ਤੇ ਜੇਕਰ ਉਸਨੂੰ ਸਾਡੇ ਘਰ ਕੋਈ ਸਰੀਰਕ ਪਰੇਸ਼ਾਨੀ ਹੋਈ ਤਾਂ ਉਸ ਦੇ ਜ਼ਿੰਮੇਵਾਰ ਵੀ ਅਸੀਂ ਹੋਵਾਂਗੇ। ਜਦੋਂ ਇਹ ਗੱਲਾਂ ਸੁਨੀਤਾ ਨੂੰ ਪਤਾ ਲੱਗੀਆਂ ਤਾਂ ਉਸ ਨੂੰ ਵਨੀਤ 'ਤੇ ਬਹੁਤ ਗੁੱਸਾ ਆਇਆ। ਤਦ ਵਨੀਤ ਬੋਲਿਆ ਕਿ ਮਾਂ, ਜੇਕਰ ਕੁੜੀ ਵਾਲੇ ਦਹੇਜ ਦਿੰਦੇ ਹਨ ਤਾਂ ਮੁੰਡੇ ਵਾਲਿਆਂ ਨੂੰ ਕੋਈ ਦਿੱਕਤ ਨਹੀਂ ਹੁੰਦੀ ਤੇ ਜੇਕਰ ਅਸੀਂ ਸੀਮਾ ਨੂੰ ਸਿਕਿਉਰਿਟੀ ਦੇ ਤੌਰ 'ਤੇ ਕੁਝ ਦਿੰਦੇ ਹਾਂ ਤਾਂ ਉਸ ਵਿੱਚ ਹਰਜ ਹੀ ਕੀ ਹੈ? ਇੱਧਰ ਅਸੀਂ ਸਾਰਿਆਂ ਪਹਿਲਾਂ ਹੀ ਸੀਮਾ ਨੂੰ ਸਭ ਕੁਝ ਸਾਫ਼-ਸਾਫ਼ ਦੱਸ ਦਿੱਤਾ ਸੀ ਕਿ ਇਹ ਵੀ ਸਮਝਾ ਦਿੱਤਾ ਸੀ ਆਪਣੇ ਸਹੁਰੇ ਘਰ ਸਾਰਿਆਂ ਨਾਲ ਚੰਗਾ ਵਿਵਹਾਰ ਕਰਨਾ ਹੈ। ਸੀਮਾ ਵੀ ਵੱਡਿਆਂ ਨਾਲ ਪਿਆਰ ਤੇ ਆਦਰ ਨਾਲ ਹੀ ਪੇਸ਼ ਆਉਂਦੀ ਸੀ, ਜਿਸ ਦਾ ਨਤੀਜਾ ਇਹ ਹੋਇਆ ਕਿ ਕੁਝ ਸਮੇਂ ਬਾਅਦ ਉਸ ਦੀ ਸੱਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਇੱਕ ਦਿਨ ਸੀਮਾ ਨੂੰ ਆਪਣੇ ਗਲੇ ਲਗਾ ਲਿਆ ਤੇ ਆਪਣੇ ਵਿਵਹਾਰ ਲਈ ਉਸ ਤੋਂ ਮਾਫੀ ਮੰਗੀ ਤੇ ਸੀਮਾ ਨੇ ਵੀ ਸਭ ਕੁਝ ਭੁਲਾ ਕੇ ਆਪਣੀ ਸੱਸ ਨੂੰ ਗਲੇ ਲਗਾ ਲਿਆ। ਹੁਣ ਦੋਵੇਂ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿ ਸਕਦੀਆਂ ਤੇ ਜ਼ਿੰਦਗੀ ਨੂੰ ਬਹੁਤ ਚੰਗੇ ਤਰੀਕੇ ਨਾਲ ਜਿਉ ਰਹੀਆਂ ਹਨ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਉਸ ਦੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਲੈਣਾ। ਧੰਨਵਾਦ।